Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 49ਵਾਂ ਦਿਨ। ਦੇਖੋ ਫਿਰ ਮਿੱਤਰੋ, ਅੱਜ ਮੀਂਹ ਪੈ ਗਿਆ ਸੀ ਜਿਹੜਾ ਰਾਤ, ਥੋੜੀ ਜਿਹੀ ਠੰਡ ਬਹੁਤ ਅੱਜ। ਕਟਰੂ ਦੇਖੋ ਕਿਵੇਂ ਠੰਡ ਮੰਨੀ ਬੈਠੇ ਨੇ, ਮੱਝਾਂ ਮੁੱਝਾਂ ਜੀਆਂ ਬੈਠੀਆਂ ਨੇ ਨਾ। ਆ ਤਾਂ ਚੁੱਲ੍ਹੇ ਮੂਹਰੇ ਬੈਠਣ ਵਾਲਾ ਦਿਨ ਆ ਜੀ ਅੱਜ, ਚੁੱਲ੍ਹੇ ਮੂਹਰੇ ਬੈਠਣ ਵਾਲਾ। ਉਦੋਂ ਵਿੱਚ ਦੀ ਧੁੰਦ ਜੀ ਪੈ ਕੇ ਉਦੋਂ ਪੂਰਾ ਸੇਕਣ ਲੱਗ ਗਏ ਸੀ ਦੁਬਾਰੇ, ਫੇਰ ਅੱਜ ਮੀਂਹ ਦੇ ਕਰਕੇ ਫੇਰ ਠੰਡ ਹੋ ਗਈ। ਹੋਰ ਜੀ ਬਾਂਸਾ ਜੀ? ਵਧੀਆ ਵਧੀਆ, ਤੂੰ ਸੁਣਾ ਚਾਚਾ ਲੋਟ ਆ? ਠੰਡ ਜੀ ਵੱਧ ਗਈ ਯਾਰ।
ਹਾਂ, ਫਿਰ ਠੰਡ ਦੀ ਲੰਘ ਗਿਆ ਉਮਰ, ਬੱਦਲ ਦਾ ਗੱਲ ਕਰ ਨਹੀਂ ਬਾਹਲੇ।
ਵਧਾਤੀ ਹੂੰ। ਰਮਾਤੀ ਜੀ ਮੱਕੀ ਵੀ ਚਾਚੇ ਕਹਿੰਦੇ ਰਾਤ ਰਮਾਤੀ ਸੀ। ਚੈੱਕ ਕਰੋ ਮਿੱਤਰੋ ਵਿਊ ਫਿਰ ਖੇਤਾਂ ਦਾ। ਹੋ ਹੀ ਗਈ ਆ ਜਵੀ ਜੀ, ਉਹ ਗੱਲ ਤਾਂ ਕਾਹਨੂੰ ਬਣੀ ਆ, ਪਹਿਲਾਂ ਤਾਂ ਐਂ ਵੀ ਕਿਹੜੀ ਹੋਊ ਇਹ, ਵਾਹੁਣੀ ਪਊ। ਫਿਰ ਤਖਤ ਪੋਸਟ ਤੇ ਚੱਲੀ ਜੀ ਟਰਾਂਸਫਾਰਮਰ ਰਖਾਉਣ ਦੀ ਰਾਏ ਸਲਾਹ ਜੀ।
ਉਹ ਤੂੰ ਚੈੱਕ ਤਾਂ ਕਰਦਾ ਹੀ ਤਾਂ ਕਹਿੰਦਾ ਵੀਰ ਬਣ ਕੇ, ਤੇ ਫਿਰ ਉਹ ਭਾਈ ਇੰਤਜ਼ਾਮ ਕਰੇ ਰਖਾਈ ਅੱਜ। ਤਾਂ ਹੀ ਤਾਂ ਮੈਂ ਕੱਲ ਕਿਹਾ, ਮੈਂ ਤੂੰ ਦੇਖ ਲੈ ਵਿਆਹ ਕੋਈ ਅੱਜ ਆਪਾਂ।
20 ਸਾਲਾਂ ਬਾਅਦ ਮੱਚਿਆ ਜੀ ਸਾਡਾ ਟਰਾਂਸਫਾਰਮਰ। ਹੋ ਗਏ 20 ਸਾਲ ਚਾਚਾ ਮੱਚੇ ਨੂੰ?
20, 22 ਸਾਲ ਹੋ ਗਏ।
ਬਸ ਠੀਕ ਹੈ, 20 ਸਾਲ ਕੱਢ ਗਏ ਜੀ, 20 ਸਾਲਾਂ ਬਾਅਦ ਪੂਰਾ ਹੋਇਆ। ਕਰਮਨ ਦੀ ਵੈਨ ਲੰਘਿਆ ਹੀ ਸੀ, ਤਾਂ ਕਰਕੇ ਆਪਾਂ ਨੂੰ ਸਕੂਲ 'ਚ ਹੀ ਛੱਡਣ ਆਉਣਾ ਪੈ ਗਿਆ ਜੀ। ਕਿ ਆਪਾਂ ਸਕੂਲ ਜੀ ਥੋੜਾ ਜਿਹਾ ਉਹ ਕਹਿੰਦਾ ਮੋੜ ਤੇ ਹੋਏਗਾ ਤੂੰ, ਉਹਦੀ ਲੰਘੀ ਹੈ। ਵਗ ਜਾਏਗਾ, ਭੱਜ ਜਾਏਗਾ ਨਾ, ਕਿ ਛੱਡ ਕੇ ਆਵਾਂ? ਛੱਡਤਾ ਜੀ ਫਿਰ ਕਰਮਨ ਨੂੰ ਸਕੂਲ। ਥੋੜਾ ਜਿਹਾ ਲੇਟ ਹੋਏ ਸੀ, ਉਹ ਮੋੜ ਤੇ ਸੀ। ਫਿਰ ਆ ਗਏ ਘਰ ਜੀ ਆਪਾਂ ਕਰਮਨ ਨੂੰ ਛੱਡ ਕੇ ਸਕੂਲ। ਦੇਖੋ ਮਿੱਤਰੋ, ਲੇਟੀ ਗਰਮ ਹੋ ਰਹੀ ਹੈ ਸਾਡੇ ਪਸ਼ੂਆਂ ਲਈ। ਗਾਈਆਂ ਚੈੱਕ ਕਰੋ ਮਿੱਤਰੋ ਪਿਰਤੀ ਦੀਆਂ। ਲੋਟ ਆ ਪਿਰਤੀ? ਠੀਕ ਆ ਕੰਮ? ਕਿਉਂ ਤਾਈ ਲੋਟ ਆ? ਬਚੀ ਠੰਡ ਤੋਂ?
ਤੇਰੀ ਮਾਂ ਨੂੰ ਕੀ ਹੋ ਗਿਆ?
ਪਤਾ ਨਹੀਂ।
ਆਈ ਨਹੀਂ ਉਹ ਕਦੇ।
ਉਹ ਹੀ ਨਹੀਂ ਆਇਆ, ਉਹ ਟੌਫੀਆਂ ਖਾਣੇ ਆਇਆ ਤਾਈ।
ਹਾਂ, ਖਾਣੀ ਆ, ਜੇ ਲਿਆ ਦੇ ਕੋਈ ਖਾ ਲੂੰ।
ਖੰਘ ਤੋਂ?
ਹਾਂ।
ਅੱਛਾ।
ਲਿਆ ਦੇ ਕਰ ਦੇ, ਮੈਂ ਖਾ ਲੂੰ।
ਲਿਆਵਾਂਗੇ ਤਾਈ, ਗੱਲ ਆ ਕੋਈ। ਪਿਰਤੀ ਦੀਆਂ ਗਾਈਆਂ ਵੀ ਠੰਡ ਮੰਨੀ ਖੜੀਆਂ ਨੇ ਜੀ। ਊਂ ਤਾਂ ਹੁਣ ਨਿਕਲ ਆਈ ਧੁੱਪ, ਸੂਰਜ ਸਿੱਧਾ ਹੀ ਪੈਂਦਾ।
ਦੇਖੋ ਜੀ, ਇਹ ਹੈ ਮਰਗਾਬੀ ਜੀ, ਇਹ ਰੋਜ਼ ਆਉਂਦੀ ਹੈ ਇੱਥੇ। ਅੱਜ ਪਤਾ ਨਹੀਂ ਰੈਂਬੋ ਇਹਨੂੰ ਕਿਉਂ ਨਹੀਂ ਭੌਂਕਦਾ, ਨਹੀਂ ਤਾਂ ਰੈਂਬੋ ਇਹਨੂੰ ਲੱਗ ਜਾਂਦਾ ਹੁੰਦਾ ਬਾਊ ਬਾਊ ਕਰਨ। ਹੁਣ ਖਾਂਦੇ ਹਾਂ ਦੋਸਤੋ ਆਪਾਂ ਮੱਖਣੀ ਨਾਲ ਮੂਲੀ ਵਾਲੀਆਂ ਰੋਟੀਆਂ, ਨਾਲ ਚਾਹ ਜੀ। ਕਿਹੜੀ ਕਰ ਰਹੇ ਹੋ ਆਹ?
ਉਹ ਦਿੱਤੀ ਹੁਣ ਭਾਵੇਂ ਪੂਰਾ ਹੁੰਦੇ।
ਇਹ ਸੁੰਡੀ ਤੋਂ ਹੀ ਦਿੱਤੀ ਹੈ ਵੀ?
ਹੋਰ।
ਕੀ ਪਤਾ ਹੁੰਦੀ ਹੁਣ।
ਉਹਨੇ ਮਾਰੀ ਨਹੀਂ ਚਾਚਾ ਪਹਿਲਾਂ ਵਾਲੀ ਨੇ, ਜਿਹੜੀ ਪਹਿਲਾਂ ਸਿੱਟੀ ਛਿੜਕੀ ਨਹੀਂ
ਹਾਏ, ਪਹਿਲਾਂ ਕੀ ਛਿੜਕੀ ਆ?
ਨਾ, ਸੜਕੀ ਨੀ, ਉਹ ਸਿੱਟੀ ਤਾਂ ਹੈਗੀ ਆ।
ਕੱਲ ਹੀ ਛਿੜਕ ਕੇ
ਉਹਨੇ ਕਰਿਆ ਅਸਰ ਫਿਰ
ਕੀ ਪਤਾ ਹਾਂ। ਉਹ
ਹੁਣ
ਛਿੱਟੀ ਕਦੋਂ ਆ?
ਨਹੀਂ, ਗੁੱਡੀ ਡੰਡੇ,
ਕੁਛ ਨਹੀਂ ਕੀਤਾ ਉਹਦਾ, ਆਪਾਂ ਉਹਦੇ ਵਾਲੀ ਛਿੱਟੀ ਆ ਬੰਚੇ,
ਗੁੱਡੀ ਡੰਡੇ ਸਿੱਟੀ।
ਗੁੱਲੀ ਡੰਡਾ ਵਾਲੇ ਹੇਠ।
ਉਹ ਤਾਂ ਗੁੱਲੀ ਡੰਡੇ ਵਾਲੀ ਛਿੱਟੀ ਆ, ਕੁਛ ਨਹੀਂ ਕੀਤਾ।
ਅੱਛਾ, ਇਹ ਤੋਂ ਪਹਿਲਾਂ ਦਾ ਅੱਜ ਪਹਿਲੇ ਦਿਨ ਸ਼ੁਰੂਆਤ ਕਰੀ ਆ।
ਹਾਂ, ਉਹ ਤੇ ਇੰਨੀ ਹੈ ਵੀ ਨਹੀਂ ਖਰ ਗਾਹਾਂ ਵੀ ਨਹੀਂ ਸੀ ਇੰਨੀ ਮੇਲ ਵਾਲੇ।
ਬਲਡੋਜ਼ਰ ਹੈ ਇਹਦਾ ਨਾਮ, ਬਲਡੋਜ਼ਰ। ਦੇਖੋ ਬਲਡੋਜ਼ਰ,
ਇਹ ਕਹਿੰਦੇ ਪੰਜ ਢੋਲੀਆਂ ਤਾਂ ਪਾਉ ਹੀ ਪਾਉ, ਆਹ ਵੱਡੇ ਢੋਲੇ ਪੰਜ।
ਦੇਖੋ ਬਲਡੋਜ਼ਰ ਮਾਰ ਕਰਦੀ ਹੈ ਕੰਮ ਕਿ ਨਾ ਲੱਗ।
ਕਹਿੰਦੇ ਕਰੂ ਕੰਮ ਪੰਜ ਢੋਲੀਆਂ ਕਿੱਲੇ ਚ ਪਾਪਾ ਜੀ ਇਹ ਹੋਣੀ ਹੋਣ
ਹਾਂ ਹਾਂ ਹਾਂ, ਇਹ ਤੋਂ ਪਹਿਲਾਂ ਤੁਸੀਂ ਜਮਾ ਹੀ ਨਹੀਂ ਕਰੀ।
ਨਾ।
ਕਿੰਨੀ ਕਾ ਸੁੰਡੀ ਤੁਹਾਡੇ?
ਉਹ ਤਾਂ ਖਰੀ ਨਹੀਂ ਖਾਸ ਹੈ ਨਹੀਂ, ਮੇਲ ਵਾਲੇ ਵੀ ਨਹੀਂ ਸੀ।
ਹਾਂ, ਇਹ ਚ ਮੇਰੇ ਖਾਸ ਹੀ ਹੈ ਯਾਰ। ਦੇਖ ਕੇ ਆਵਾਂ ਮੈਂ ਉਹਦੇ ਸਿੱਟੀ ਵੀ ਕਰਿਆ ਸਰ।
ਅੱਛਾ, ਤੂੰ ਐਂ ਦੇਖ ਵੀ ਕੋਈ ਨਵਾਂ ਬੂਝਾ ਤਾਂ ਨਹੀਂ ਸੁੱਕਦਾ, ਬਸ ਹਰਾ ਵੀ ਹਰਾ ਜੇ ਕੱਟਿਆ ਪਿਆ ਹੋਇਆ
ਹਾਂ, ਦੇਖ ਕੇ ਆਉਣਾ। ਹਾਂ, ਦੇਖ ਕੇ ਆਉਣਾ। ਤੇ ਉਹ ਰਾਜੂ ਗਾਲੀ ਚ ਵੀ ਫਿਰ ਸੱਟਦੇ ਆ ਮੈਂ ਕਹਿ ਇਹੀ ਜੀ ਵੀ ਕਰਦੇ ਆ ਫਿਰ ਬਲਡੋਜ਼ਰ ਹੀ
ਦੇਖ ਲਾ।
ਫਿਰ ਇਹੀ ਕਰਦੀ।
ਇਹੀ ਕਰਦੇ ਆ, ਇਹਦਾ ਰਿਜ਼ਲਟ ਨਾ ਪਤਾ ਲੱਗ ਜੂ ਹਨਾ। ਮੇਰੀ ਤਾਂ ਕਣਕ ਦਾ ਯਾਰ ਜਲੂਸ ਖਾਂਦੇ ਆ ਜੀ ਅੱਜ, ਇਹ ਤੋਂ ਹੀ ਮਿਲਦਾ, ਆਹੀ ਅਮਰੂਦ ਤੋਂ ਮਿਲਦੇ ਨੇ ਅਮਰੂਦ। ਹੁਣ ਸਾਡੇ ਲਵੇ ਲਾਉਣੇ ਤਾਂ ਸਾਰੇ ਖਤਮ ਹੋ ਗਏ, ਇਕੱਲੇ ਆਹ ਅਮਰੂਦ ਤੋਂ। ਇਹਨਾਂ ਅਮਰੂਦ ਦਿੰਦਾ ਨਾਲੇ ਕੱਦੂ। ਆਹ ਦੇਖੋ ਕੱਦੂ ਵੀ ਦਿੰਦਾ, ਦੋ ਚੀਜ਼ਾਂ ਨੇ। ਹਾਂ, ਸੁੰਡੀ ਜੀ ਇਹ 'ਚ ਵੀ ਹੈ ਜੀ, ਰਾਜੂ ਵਾਲੇ 'ਚ, ਇਹ 'ਚ ਵੀ ਸਿੱਟਣੀ ਪਊ ਦਵਾਈ ਤਾਂ ਆਪਾਂ ਨੂੰ। ਸੁੰਡੀ ਤਾਂ ਐਤਕੀ ਹਰੇਕ 'ਚ ਹੀ ਆ, ਮੈਨੂੰ ਲੱਗਦਾ ਹਰੇਕ ਦੀ ਹੋਊ।
ਲੈ ਉੱਥੇ ਹੀ ਮੁੜ ਗਿਆ, ਮੈਂ ਤਾਂ ਉੱਥੇ ਹੀ ਮੁੜ ਗਿਆ। ਲੈ
ਹਾਂ ਨਾ ਚਾਚਾ, ਦੇਖੀ ਆਹ ਦਵਾਈ ਜੀ ਤਾਂ ਐਂ ਪਈ ਆ ਯਾਰ, ਇਹ ਕਰੂਗਾ ਅਸਰ?
ਇਹ ਤਾਂ ਦਵਾਈ ਐਂ ਪਈ ਰਹੂ ਯਾਰ।
ਅਸਰ ਜਾ ਕਰੂਗੀ ਫਿਰ ਇਹ?
ਇਹ ਨਾ ਯਾਰ ਜਿਹੜੀ ਦਵਾਈ ਆ ਉਹ ਲੱਗਦੀ ਹੁੰਦੀ ਆ ਵਿੱਚੋਂ, ਇਹ ਥੋੜੋ ਲੱਗੂਗੀ।
ਹਾਂ,
ਜਿਹੜੀ ਇਹਦੇ ਵਿੱਚ ਦਵਾਈ ਹੁੰਦੀ ਆ ਉਹ।
ਫਿਰ ਦੇਖੀ ਸੁੰਡੀ ਤਾਂ ਦੇਖ ਲਾ, ਚੱਲ ਭੈਣ ਦੀ ਪੈ ਗਿਆ ਕਿਤੇ ਕਿ ਸੁੰਡੀ ਵੀ।
ਇਹ ਦੀਂਦੀ ਵੀ ਆ ਕਿਤੇ, ਜਿੱਥੇ ਹੋਇਆ ਉੱਥੇ ਟੋਆ ਕੱਢ ਲਾਂਗੇ। ਇਹ ਤਾਂ ਹੈ ਹੀ ਨਹੀਂ ਸੁੰਡੀ।
ਇਹਦਾ ਮਤਲਬ ਫਿਰ ਜਿਹੜੀ ਅਸੀਂ ਉਹਦੇ ਸਿੱਟੀ ਆ ਉਹਨੇ ਅਸਰ ਕਰਤਾ ਪ੍ਰਧਾਨ ਜੀ ਨੇ। ਆਹ ਮਾਰਤੀ ਉਹ ਵਿੱਚ ਰਾਜੂ ਇੱਕ ਤਾਂ, ਆਹ ਤਾਂ ਮਾਰੀ ਪਈ ਹੈ।
ਹੈਗੀ ਸੁੰਡੀ।
ਹਾਂ ਦੇਖੀ, ਆਹ ਦੇਖ ਹਨਾ, ਕਰੇ ਹੀ ਅਸਰ ਤਾਂ ਫਿਰ।
ਆਰੇ ਮਰੀ ਗੱਲ ਪੱਕੀ ਹੋ। ਇਹ ਛੇਤੀ ਬਾਤ ਆਈ, ਇਹ ਤਾਂ ਉਦੋਂ ਪਹਿਲਾਂ
ਰੋਟਾਵੇਟਰ ਤੋਂ ਹੀ 4 ਦਿਨਾਂ ਤੋਂ ਬਾਅਦ ਆਜੂ ਉਹ ਹਲ ਮਾਰ ਕੇ।
ਫਿਰ ਅਸੀਂ ਲਾਈਨਮੈਨ ਨੂੰ ਉਡੀਕਦੇ ਸੀ ਜੀ, ਟਰਾਂਸਫਾਰਮ ਮੱਚ ਗਿਆ ਸੀ ਨਾ, ਉਹ ਚੈੱਕ ਕਰਨ ਆਉਣਾ ਉਹਨੇ।
ਚਲੋ ਕਰਾਈਏ ਇਹਨੂੰ ਤਾਂ ਕੱਖ ਅੰਦਰ ਮਾਵਾਂਗੇ।
ਆ ਗਏ।
ਹਾਂ ਹਾਂ, ਤੂੰ ਅੱਗੇ ਆ ਜਾ, ਅਸੀਂ ਖੜੇ ਆ ਚਾਰ ਬੰਦੇ।
ਚੱਲਦੇ ਆ ਫਿਰ, ਨੰਗਾ ਆ ਜਾਂਦੇ।
ਹਾਂ ਹਾਂ ਹਾਂ, ਬਸ ਉਹੀ ਉਹੀ ਸਾਹਮਣੇ ਖੜੇ ਹੋਵਾਂਗੇ ਤੇ ਤੂੰ ਆ ਜਾ।
ਫਿਰ ਪਹੁੰਚ ਗਿਆ ਬਾਈ ਲਾਈਨਮੈਨ ਜਿਹਾ, ਆ ਗਿਆ ਸੀ ਬਾਈ।
ਇਹ ਹੁਣ ਚੈੱਕ ਕਰਦਾ ਚਾਚਾ ਵੀ ਲੋਟ ਆ ਗਿਆ, ਉਹ ਤਾਂ ਮੱਚ ਹੀ ਗਿਆ।
ਹਾਂ, ਉਹ ਤਾਂ ਕਹਿੰਦੇ ਮੱਛੀ ਨੂੰ ਟਰਾਈ ਲਾਉਣੀ।
ਵੀ ਕਿਹਨਾਂ ਚੈੱਕ ਕਰ ਲਈਏ ਤਖਤ ਪੋਸ ਤੇ।
ਤਾਂ ਕੰਮ ਕਰਨਗੇ।
ਆ ਜਾਓ ਹੋ ਜੀ, ਆਪਾਂ ਵੀ ਨਾਲ ਬਹਿ ਜਾਂਦੇ। ਫਿਰ ਧਰਿਆ ਜੀ ਕਣਕ ਦਾ ਗੱਟਾ, ਇਹ ਪਿਹਾਉਣਾ ਆਟਾ ਵੀ। ਰਾਜੂ ਨੂੰ ਕਿਹਾ ਆ ਜਾ। ਹੁਣ ਚੱਲੇ ਜੀ ਮੈਂ ਤੇ ਰਾਜੂ, ਨਾਲੇ ਤਾਂ ਆਟਾ ਜਾਂ ਨਾਲੇ ਦਵਾਈ ਜੀ ਲਿਆਉਣੀ ਹੈ। ਇੱਥੇ ਤਾਂ ਆਪਾਂ ਆਟਾ ਹੀ ਪੀਣਾ ਹੈ, ਐਂ ਕੱਢ ਲਾਂਗੇ ਹਨਾ। ਪਹੁੰਚ ਗਏ ਵੀਰੇ ਚੱਕੀ ਤੇ। ਆ ਜਾ ਰਾਜੂ।
ਕਰਿਆ ਗੱਟੇ ਦਾ ਵਜਨ ਤੇ ਲਿਖਾਇਆ ਨਾਂ ਜੀ।
ਧਰ ਕੇ ਆਟਾ ਜੀ ਹੁਣ ਚੱਲੇ ਆ ਸੋਨੂ ਦੇ। ਆਧਾਰ 'ਚ ਵੀ ਖਾਸੀ ਭੀੜ ਹੁੰਦੀ। ਹੁਣ ਆ ਗਏ ਜੀ ਆਪਾਂ ਸਰਮੇ ਕਿਉਂ ਲਵਾਂਗੇ ਜੀ ਦਵਾਈ, ਸਰਮੇ ਕਿਉਂ ਆ ਗਏ ਜੀ ਸ਼ਰਮੇ ਕੇ, ਇਹਨਾਂ ਦੇ ਲੈਣੇ ਹੁੰਦੇ ਆ ਦਵਾਈ।
ਸ਼ਰਮੇ ਕੇ ਕਹਿੰਦੇ ਜੀ ਸਪਰੇਅ ਕਰ ਦਿਓ, ਕਹਿੰਦੇ ਸੱਟਣ ਵਾਲੀ ਹੁੰਦਾ ਕੀ ਕਹਿੰਦੇ, ਜੇ ਰੌਣੀ ਹੋਈ ਹੋਈ ਆ ਸਪਰੇਅ ਕਰ ਦਿਓ ਕਹਿੰਦੇ, ਇਹ ਵਧੀਆ ਅਸਰ ਕਰੂ।
ਟੋਟਾ
ਊਂ ਤਾਂ ਇਹ ਥੋੜੇ ਜਿਹੇ ਤਿੰਨ ਚਾਰ ਨਹੀਂ ਹੋ ਜੂ, ਜਾਣੀ ਕਿ ਉਹਨੂੰ ਖੜ ਕੇ ਹੀ ਪਾਉਣਾ ਪੈਣਗੇ ਢੋਲੇ ਜਿਹੇ।
ਪੈਰੀ ਫੋਰ।
ਦਾ ਢੋਲਾ ਤਾਂ ਦੋ ਤਿੰਨ ਚ ਹੀ ਲੰਘ ਜੂਗਾ।
ਹਾਂ
ਹਾਂ, ਚਾਰ ਤਾਂ ਪੈਣ।
ਹਾਂ,
2 ਲੀਟਰ
ਲੈ ਲਈ ਦਵਾਈ। ਫਿਰ ਆਪਾਂ ਹੁਣ ਚੱਲੇ ਆ ਖਲ ਖੁਲ ਲੈਣ। ਆ ਗਏ ਜੀ ਬਾਜ਼ਾਰ 'ਚ ਆਪਾਂ।
ਪਹੁੰਚ ਗਏ ਜੀ ਸੋਨੂੰ ਦੇ।
ਬੰਦ ਖੁੱਲਾ ਪਿਆ ਜੀ।
ਫਿਰ ਲਈ ਜੀ ਗੁੜ ਦੀ ਪੇਟੀ 14 ਕਿਲੋ ਦੀ।
ਉਹ ਖੜੀ ਆ, ਬੈਕ ਕਰਾਂ, ਇੱਥੇ ਲੱਗਣੀ ਨਹੀਂ ਯਾਰ, ਇਹਦੇ ਥਾਂ ਜਾਂ ਨਹੀਂ ਹੁੰਦਾ ਕਿ ਐਸ ਲੋਡ ਕਰਕੇ ਲਾ ਦਿਆਂ। ਆ ਕਦੋਂ ਕੁ ਤੁਰਨਗੇ? ਇੱਕ ਖੰਡ ਦੀ ਐ,
ਆਹੋ, ਖੰਡ ਹੋ ਜੋ ਖਾ।
ਇੱਕ ਪੇਟੀ ਹੋਰ ਕਰਾ ਲਈ ਜੀ ਗੁੜ ਦੀ, ਇਹ 12.5 ਕਿਲੋ ਦੀ ਹੈ ਜੀ।
ਪਾਵਾਂਗੇ 12.5 ਕਿਲੋ।
12.5 ਕਿਲੋ।
ਇਹ 40 ਰੁਪਏ ਪੈ ਗਿਆ।
ਉਹ ਜਿਹੜਾ ਪਹਿਲਾਂ ਲੈ ਕੇ ਗਿਆ
ਉਹ ਵੀ 40 ਦਾ।
ਬਸ 40 40 ਲਾ ਦੇ ਬਸ, ਠੀਕ ਆ। ਲਾ ਦੀ ਫਿਰ ਜਮਾਂ ਦੁਕਾਨ ਮੂਰੇ ਤੁਹਾਨੂੰ ਦੇ। ਖੜਦੀ ਖੜਦੀ ਵੀਰੇ।
ਖੰਡ ਵਧੀਆ।
ਐਲ ਦੇਤੀ।
ਹੈਂ?
ਐਲ ਦੇਤੀ, ਐਲ।
ਹਾਂ, ਇੱਲੀ ਹੋ ਜਾਏਂਗੇ ਜੀ। ਉਹਦੇ ਲੈ ਕੇ ਗਿਆ ਮੈਂ ਤੇ ਹੁਣ ਕਿਆ ਘਟੀ ਘੁਟੀ ਰੇਟ ਰੂਟ ਮਾੜਾ ਮੋਟਾ।
ਉਹਦਾ ਚੈਨਲ ਬਾਈ ਬਾਈ ਦਾ ਚੈਨਲ ਸਬਸਕ੍ਰਾਈਬ ਆਹ ਕਰੋ।
ਹਾਂ, ਕਰਾ ਲੈ ਇਹਨੂੰ ਵੀ, ਕੱਲ ਨੂੰ ਪਾਉਂਗਾ ਇਹ, ਕੱਲ ਵਾਲੇ ਬਲੌਗ 'ਚ ਦੇਖੋਗੇ।
ਬਾ ਠੀਕ ਆ ਸਾਡੀ।
ਆਪਣੀ ਦੂਜੀ ਗੁੜ ਦੀ ਕਿੱਥੇ ਰੱਖਦੀ ਇੱਕ?
ਆ ਲੈ ਬਈ।
ਬਾ ਠੀਕ ਆ। ਤੇ ਧਰੀ ਜੀ ਖਲ ਦੀ ਬੋਰੀ ਮੂਰੇ ਟਾਕੀ 'ਚ ਧਰ ਲਿਆ, ਇਹ 'ਚ ਧਰ ਲਈ ਜੀ ਸੀਟ ਤੇ।
ਪਹਿਲਾਂ ਖੜਾ ਨੇ, ਫਿਰ ਪਹਿਲਾਂ ਸਮਾਨ ਤਾਂ ਧਰ ਲੈ, ਫੇਰ ਕਰ ਲਈ ਇਹ।
ਉਹ ਇਹ ਤਾਂ ਬੜਾ ਜ਼ਰੂਰੀ ਆ ਬਲੌਗ ਆ। ਵਧੀਆ ਦੰਦਾ ਜੀ ਅਮਰ ਕਰਿਆਨਾ ਸਟੋਰ, ਇਹਦੇ ਵੀ ਲੈਣਾ ਚਾਹੀਦਾ। ਐ ਬਣਾਤਾ ਜੀ ਇਹਨਾਂ ਨੇ, ਖੰਡ ਦਾ ਕੱਟਾ ਲਾਤਾ ਇਹਨਾਂ ਨੇ 2180 ਦਾ, ਸੁਨਹਿਰੀ ਕਰਨਾ 1700 ਦੀ, 500 ਦਾ ਗੁੜ, 600 ਦਾ ਗੁੜ ਆ ਇਹਨਾਂ ਨੇ ਲਾਇਆ ਜੀ। ਹੈ ਰਾਜੂ, ਜਿਹੜਾ ਕੰਮ ਕਰਦੇ ਨੇ ਵੀ ਗੱਚਕ ਦਾ ਫ੍ਰੀ ਖਵਾਈ ਆ, ਐ ਨਹੀਂ ਪਤਾ ਸੌਦਾ ਮਹਿੰਗਾ ਲਾਤਾ ਹੋਵੇ, ਪਰ ਗੱਚਕ ਫ੍ਰੀ ਖਵਾਈ ਆ।
ਆਹ ਖੰਡ ਦੀ ਗੋਲੀ ਲਾਤੀ 150 ਮੰਨ ਲਈ।
ਹਾਂ, ਇੱਧਰ ਹੀ ਗੇੜਾ ਪੈ ਜਾਂਦਾ।
ਹੋਰ ਹੁਣ ਕਿੱਥੇ ਉੱਠਣਾ, ਸਿੱਧੇ ਜਾਂਦੇ।
ਫਿਰ ਪਹੁੰਚ ਗਏ ਮਿੱਤਰੋ ਘਰ, ਨਾਲ ਲਾਉਣੇ ਆ ਗੁੜ ਗੜ ਜਾਂਦਾ ਖਲ ਖੁਲ ਜੀ ਦੀ ਬੋਰੀ ਵੀ ਆ ਲਾਤੀ ਜੀ। ਹੁਣ ਰਹਿ ਗਈ ਖੰਡ ਦੀ, ਖੰਡ ਦੀ ਬੋਰੀ ਹੈ ਜੀ ਆਪਣੀ ਡੱਗੀ 'ਚ।
ਉਹ ਤਾਂ ਲੈ।
ਤਬਾਉਂਗਾ।
ਉਹ ਛੜੀ ਤਾਂ ਪਈ ਵਿੱਚੋਂ ਵਿੱਚੋਂ ਸਾਰੀ ਦਬਾ ਕੇ ਲਿਆ।
ਹਾਂ, ਐਂ ਕਰਾਂਗੇ। ਖੰਡ ਦੀ ਬੋਰੀ ਵੀ ਬਾਈ ਸਾਂਭਤੀ ਜਿੱਥੇ ਸਾਂਭਣੀ ਸੀ। ਫਿਰ ਹੁਣ ਪੀਤੀ ਚਾਹ ਜੀ।
ਕਾਕੇ ਤੋਂ ਹੋਣਗੇ ਜੀ ਇਹ।
ਉਹਨੂੰ ਦੇ ਦਾਂਗੇ ਬਈ, ਹੋਰ ਕੀ, ਹੁਣ ਕਿਹੜਾ ਲਾਹੂ ਤੂੰ ਮੋਢਾ ਲਾ ਕੇ ਲਾ ਦੇ ਰਾਜੂ।
ਠੀਕ ਹੈ ਜੀ, ਠੀਕ ਹੈ। ਉਹਦਾ ਇੱਥੇ ਆਪਣੇ ਇੱਥੇ ਹੀ ਦਫ਼ਤਰ 'ਚ ਹੀ ਖੜਾ ਸੀ, ਹੈਡਰਾ ਮਿਲ ਗਿਆ ਸੀ ਕਾਕਾ ਦੀ ਜੀ ਸਰ, ਜਿਹਦਾ ਨਾਂ ਤੇ ਆ ਇਹ ਜੰਗੀਰ ਦੇ ਨਾਂ ਤੇ ਜੀ ਸਰ।
ਤਿੰਨ ਤਿੰਨ ਹੋਰ ਦੇ ਦੇਣਾ।
ਇਹਨਾਂ ਅੱਜ ਦਵਾਓਗੇ, ਕੱਲ ਨੂੰ ਦਵਾਓਗੇ ਸਰ? ਹਾਂਜੀ ਹਾਂ, ਚਲੋ ਇਹਨੇ ਸਵੇਰੇ ਕਹਿ ਦਿੰਦੇ ਆ। ਕਾਹ ਵਜੇ ਅੱਖਾਂ ਸਰ ਜੀ ਸਰ? ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਐਸ ਆਰ ਅੱਜ ਕਰ ਦੋਗੇ ਜਾਂ ਤਾਂ ਅੱਜ ਹੀ ਲੈ ਜਾਣਗੇ ਜੀ ਇਹ?
ਉਹ ਸਾਰ ਤਾਂ ਇਹ ਕਾਗਜ਼ੀ ਕਾਰਵਾਈ ਕਰਾ ਦੇ ਅੱਜ।
ਕੱਲ ਨੂੰ ਜੀ? ਹਾਂਜੀ।
ਲਹਾ ਲੈਨੇ ਆ, ਕਾਗਜ਼ੀ ਕਾਰਵਾਈ ਕਰਾ ਦੇ, ਲਹਾ ਤੜਕੇ ਫਿਰ ਅਸੀਂ।
ਹੈਲੋ।
ਲਿਆਉਣਾ ਜੀ, ਲਿਆਉਣਾ।
ਬਸ ਇੱਧਰ ਹੋ ਜਾ, ਮੈਂ ਕੱਟ ਲੂੰ।
ਆ ਜਾ, ਆ ਜਾ।
ਆ ਜਾ, ਮੈਂ ਆਪੇ ਕੱਟ ਦੂੰ।
ਇੱਧਰਲੇ ਪਾਸੇ ਹੋ ਜਾਂਦੇ। ਕੀ ਹਾਲ ਜੀ? ਕੱਟਿਆ ਗਿਆ।
ਕੱਟਤੀ ਜੀ ਸੋਚਾ।
ਕੱਟਦਾ ਵੈਸੇ।
ਇੰਨਾ ਕੰਮ ਸੀ।
ਭੋਲੇ ਵਾਲੀ ਨਹੀਂ।
ਲੈਣ ਕੱਟਤੀ।
ਹਾਂ ਹਾਂ, ਕੱਟੀ ਹੋਈ ਆ।
ਹਾਂ,
ਦੇਖ ਲਓ, ਫੋਨ ਲਾ ਯਾਰ, ਭਾਈ ਹੈਗਾ ਵੱਡਾ ਪ੍ਰੀਤ ਕੋਲ।
ਵਿੱਚ ਤਾਂ ਹੋਊਗਾ ਇਹਦੇ।
ਇਹਦਾ
ਉਹ ਲੀਲੇ ਨਾਲ ਵਾਲਾ ਪੈਨਸ਼ਨ ਜਾਂ ਵੀ ਕਾਪੀ ਤਾਂ ਫੜਾ ਜਾਂਦਾ।
ਹਾਂ, ਆਪਾਂ ਤਾਂ ਕਾਪੀ ਕਿਹਾ ਜੀ ਉਹ ਤਾਂ।
ਹੋਰਾਂ ਕਾਪੇ ਸਾਰੀਆਂ ਆ ਗਈਆਂ, ਬਿੱਟੂ ਕੀ ਨੇ ਇੱਕ ਲਵੇ ਵਾਲੀ ਤੇ ਇਹ ਤਾਂ ਫੜਾ ਕੇ ਜਾਣੀ ਜਿਹਨੂੰ ਕਿਹਾ ਸੀ।
ਖਿੱਚਤੀਆਂ ਫੋਟੋਆਂ ਜੀ ਕਾਪੀ ਦੀਆਂ।
ਫੋਟੋ ਫੋਟੋ ਤੇ ਚੱਲ ਜੂ ਜਾਂ ਹੀ ਕਰਾਉਣਾ ਪਊ।
5 ਵਜੇ ਨੂੰ ਧਰਿਆ ਜਾਊ ਜੀ ਕਹਿੰਦੇ।
5 ਵਜੇ ਦਾ ਟਾਈਮ ਦੇ ਦੇਣਾ ਇਹਨਾਂ ਨੂੰ ਵੀ, 5 ਵਜੇ ਹੋਣਗੇ।
5 ਵਜੇ ਦਾ ਟਾਈਮ ਦੇਤਾ ਜੀ ਸਾਨੂੰ। ਹੋਰ ਟਰਾਂਸਫਾਰਮ ਦਾ ਬਲੌਗ ਤਾਂ ਜ਼ਰੂਰੀ ਹੈ।
ਠੀਕ ਹੈ, ਠੀਕ ਹੈ, ਲੈ ਤੂੰ ਆਪਦਾ ਕੰਮ ਨਿਬੇੜ।
ਹੋਰ ਕੋਈ ਮਰਜ਼ੀ ਹੋਵੇ, ਬਲੌਗ ਤਾਂ ਬਣੂਗਾ ਯਾਰ ਹਰ ਹੀਲੇ। ਕੋਈ ਚੰਗੀ ਖਬਰ ਆਵੇ, ਕੋਈ ਮਾੜੀ ਆਵੇ ਕੋਈ।
5, 4:30 ਇਹਨੂੰ ਫੋਨ ਕਰ ਲਿਓ, ਟਰੈਲੀ ਟਰੂਲੀ ਤਿਆਰ ਰੱਖਿਓ।
ਉਹ ਜੀ ਲੈਦਾ ਉਹ ਹਾਈਡਰੇ ਨਾਲ ਹੀ ਜਾਂਦਾ ਹੋਊ ਇਹ। ਤੂੰ ਐਂ ਦੱਸ ਵੀ ਸਾਡੇ ਨਾਲ ਨਹੀਂ ਹੁਣ ਹੱਕ ਤਾਂ ਉਹਦਾ ਬਣਦਾ ਹੈ।
ਆ ਵੀ। ਖਾਲ ਦੇ ਵੀ ਪਾਈਪ ਜੇ ਪੈਣੇ ਨੇ ਜੀ, ਉਹਦੇ ਵੀ ਕਾਗਜ਼ ਪੱਤਰ ਤਿਆਰ ਹੋ ਰਹੇ ਨੇ ਸਾਡੇ। ਗੋਗੀ ਚਾਚਾ ਕਰਾ ਰਿਹਾ। ਮਨਪ੍ਰੀਤ ਸਿੰਘ ਉਧਰ ਦੂਜੇ ਦੇ ਵੀ ਕਰਾਉਣੇ ਨੇ ਜੀ। ਪਾਸ ਹੋਣਗੇ ਚਾਚਾ, ਥੋੜੇ ਟਾਈਮ ਹੀ ਲੱਗੂ ਉਹਨੂੰ ਵੀ।
ਬਸ ਉਹਦੇ ਹਾਂ, ਜਈ ਦੇ ਵੀ।
ਆਈ ਜਗਦੇਵ ਦੇ ਵੀ ਕਰਦੇ। ਜੇਈ ਦੇ ਕਰਾ ਦੇ।
ਕਰਾ ਲਾਂਗੇ ਉਹਦੇ ਤਾਂ।
ਉਹਨੂੰ ਕਹ ਭਾਈ ਪੈਣਗੇ ਪੈਪ ਕਿਤੇ ਆ ਕਹਿੰਦਾ ਵੀ ਸਾਡੀ ਫਸਲ ਮਿੱਧੀ ਜੂ ਕਿ ਠੇਕਿਆਂ ਨੂੰ ਕਹਿ ਦੀ ਆਪਦੇ।
ਕੋਈ ਨੀ, ਕਿਰਾ ਆਪਾਂ ਟੈਂਡਰ ਦਾ ਲਵਾਈਏ ਫੇਰ, ਚਾਹੇ ਵੱਡੀ ਤੋਂ ਕਰਾ ਲਈਏ। ਕਿਰਾ ਪਾ ਉਹ ਕਹਿੰਦੇ ਟੈਂਡਰ ਲਵਾ ਕੇ ਯਾਰ ਰੱਖ ਲੋ ਕਿਰਾ।
ਮਾਰਤੇ ਜੀ ਸਾਈਨ।
ਸਾਰਿਆਂ ਨੇ ਮਾਰਤੇ।
ਆਪਣੇ ਆਪਣੇ।
ਆਪ ਆਪਦੇ ਆਪਦੇ ਕਰੋ।
ਕਿੱਥੇ ਕਰਨੇ ਬੋਲ?
ਇੱਥੇ ਇੱਥੇ ਬਾਅਦ 4 ਨੰਬਰ ਪਾ ਕੇ।
4 ਨੰਬਰ ਪਾ ਕੇ ਸਰਜੀਤ ਸਿੰਘ ਥੱਲੋਂ, ਭਾਗ ਸਿੰਘ ਥੱਲੇ ਸਾਈਨ।
ਉਹ ਜੇਬ ਚ ਪਾ ਕੇ ਲੈ ਗਿਆ।
ਬਸ ਇਹ ਚਿੱਟੀ ਦਿਮਾਗ।
ਮੇਰੇ ਵੀ ਕਰਦੇ, ਮੇਰੇ ਤੁਸੀਂ ਮਾਰਦੇ ਵਿੰਗ ਟੇਢੇ ਜਿਹੇ।
ਹੋਰ ਵੀ ਹੈ ਉਹਨਾਂ ਨੂੰ ਪੂਰਾ ਉਹ ਹੈ।
ਹੋਰ ਜੀ।
ਚੱਲਿਆ ਹੋਇਆ
ਮੰਨਾ ਹੈ ਨਹੀਂ, ਮੇਰੇ ਵਾਲਾ ਤਾਂ ਨਿਕਲ ਗਿਆ।
ਇਹਨੇ ਜੋ ਹੱਥ ਮਾਰਿਆ, ਕਹਿੰਦਾ ਕਾਪੀ ਦਾ ਆਪਣੀ ਜੇਬ 'ਚ ਹੀ ਆ ਗਈ ਕਹਿੰਦਾ।
ਟਾਈਮ ਵੀ ਬਾਹਲਾ ਲਾਇਆ ਤੁਸੀਂ।
ਟਾਈਮ ਤਾਂ ਮੂਹਰੇ ਉਹ ਸੀ, ਸੀੜ ਹੈ ਨਹੀਂ ਸੀ।
ਬਣ ਗਿਆ ਕੰਮ? ਬਸ ਠੀਕ ਆ ਵੀਰਾ, ਵਧੀਆ ਵਧੀਆ।
ਖਿੱਚ ਲੈ ਬਾਈ ਕਾਪੀ। ਇਹਦਾ ਵੀ ਕੰਮ ਆਪਣਾ ਨਾ ਫੇਰ ਹੀ ਹੋਊ ਮੇਰੇ ਹਾਲੇ ਹੁਣ ਕਾਪੀ। ਹੋਰ ਯਾਰ ਮੈਂ ਕਿਹਾ ਭਾਈ ਦੂਰ ਵਾਲੀਆਂ ਮਿਲ ਗਈਆਂ, ਨੇੜੇ ਵਾਲੀ ਹੋ ਗਈ।
ਨਹੀਂ, ਜੇਬ 'ਚ ਇੱਥੇ ਬੈਠੇ ਉਹਦੇ ਮੈਂ ਗੱਲ ਸੀ, ਸਾਰੀਆਂ ਦੂਰ ਵਾਲੀਆਂ ਮਿਲ ਗਈਆਂ, ਜਿਹੜਾ ਲਵੇ ਬੈਠਾ ਸੀ ਉਹਦੀ।
ਇਹ ਸੰਦੀਪ ਕੋਲ ਹੀ ਹੈ ਜੀ ਫੀਡਰ।
ਕਹਿੰਦਾ ਚਾਹ ਪੀ ਕੇ।
ਹੁਣ ਚੱਲੇ ਜੀ ਕਰਮਨ ਨੂੰ ਲੈਣ। ਆ ਗਈ ਜੀ ਵੈਨ ਕਰਮਨ ਦੀ। ਕਰਮਨ ਨੂੰ ਬਿਠਾਇਆ ਮਗਰ ਮੋਟਰਸਾਈਕਲ ਤੇ।
ਆ ਗਿਆ ਜੀ ਕਰਮਨ ਘਰ। ਹੁਣ ਚੱਲਾਂਗੇ ਅਸੀਂ ਬਰਨਾਲੇ। ਹੁਣ ਚੱਲੇ ਜੀ ਅਸੀਂ DMart ਬਰਨਾਲੇ, ਸੌਦਾ ਜਿਹਾ ਲੈ ਕੇ ਆਉਣਾ। ਆਹ ਲੱਗੀ ਹੋਈ ਹੈ ਜੀ ਜੋੜੀ ਤੇਰੀ ਮੇਰੀ ਫਿਲਮ ਸਿਨੇਮੇ 'ਚ। ਇੱਥੇ ਦੇਖ ਕੇ ਗਏ ਸੀ ਅਸੀਂ ਸੁੱਚਾ ਸੂਰਮਾ। ਤੇਰੀ ਦੇਖੋ ਜੀ ਗੱਡੀਆਂ ਕਿਵੇਂ ਖੜੀਆਂ ਨੇ ਮਿੱਤਰੋ। ਇਹ ਹੈ ਜੀ DMart।
ਦੱਸਿਆ ਨਹੀਂ ਸੀ।
ਇੱਥੇ ਹੀ ਲਾ ਦਿਓ ਮਿੱਤਰੋ। ਇਹ ਹੈ ਜੀ ਸਾਡਾ DMart ਬਰਨਾਲੇ ਦਾ, ਬਰਨਾਲੇ ਤੇ ਹੰਡਿਆਏ ਦੇ ਵਿਚਾਲੇ ਹੈ ਜੀ। ਆਓ ਦੇਖਦੇ ਹਾਂ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਵੀ ਕੀ ਮਾਹੌਲ ਹੈ ਇੱਥੇ।
ਓਰੀਓ ਆ ਪਏ ਨੇ ਇਹਦੇ ਓਰੀਓ ਜੇ ਖਾਣਾ ਹੁੰਦਾ।
ਓਰੀਓ ਦੇ ਧਰੇ ਜੀ ਫਿਰ ਦੋ ਪੈਕਟ ਕਰਮਨ ਲਈ।
ਧਰ ਲਾ ਬਸ ਜਿਹੜੇ ਧਰਨੇ ਨੇ ਫਿਰ। ਜੀਰਾ ਜੀਰਾ ਵੀ ਲੈ ਲਿਆ ਜੀ, ਸੌਂਫ ਲੈ ਲਈ, ਇੱਕ ਫਰੀ ਆ। ਦੋ ਆ ਲੈ ਲਏ ਜੀ ਸਬਜ਼ੀ ਮਸਾਲੇ ਜੀ। ਆ ਫਿਰ ਬੜੀਆਂ ਲੈ ਲਈਆਂ ਜੀ। ਲੈ ਲਾ, ਆ ਦੇ ਉਹ ਤੇ ਲੈਣਾ ਫਿਰ ਜਿਹੜੇ ਇੱਕ ਨਾ ਇੱਕ ਫਰੀ। ਆ ਵੀ ਇੱਕ ਨਾ ਇੱਕ ਫਰੀ ਹੈ। ਇਹ 290 ਦੀਆਂ ਨੇ। ਆ ਧਰਿਆ ਕਾਜੂ ਜੇ 700 ਦਾ, ਧਰ ਲੈ ਵੀ ਯਾਰ। ਬਦਾਮ ਵੀ ਲੈ ਲਏ ਜੀ। ਦਾਖਾਂ ਵੀ ਲੈ ਲਾ ਫਿਰ, ਆਹ ਲੈ ਲਿਆ ਹਨਾ ਛੋਟਾ।
ਪਕੌੜੇ ਵਾਲੇ।
ਛਹਾਰੇ ਵੀ ਲੈ ਲਏ ਜੀ, ਦਾਖਾਂ ਛੋਟਾ ਪੈਕਟ ਲੈ ਲਿਆ। ਆਹ ਤਾਂ ਹੋ ਗਈ ਕਾਜੂ ਬਦਾਮ ਛਹਾਰੇ ਝੂਰੇ ਚੱਪਾ। ਚਿਟਕਣੀਆਂ ਜਿਹੀਆਂ ਵੀ ਲੈ ਲਈਆਂ ਕੱਪੜਿਆਂ ਤੋਂ ਜੀ।
ਜਮੈਟਰੀ ਬਾਕਸ ਬਹੁਤ ਸੋਹਣੇ ਸੀ ਮਿੱਤਰੋ। ਕਰਮਨ ਨੂੰ ਤਾਂ ਫਿਰ ਐਂ ਲੱਗਿਆ ਵੀ ਮੈਨੂੰ ਸਾਰੀਆਂ ਹੀ ਲੈ ਲਾਂ। ਫਿਰ ਕੀਮਤ ਵੀ ਖਾਸੀ ਹੁੰਦੀਆਂ ਨੇ ਜੀ। 300 ਦੀ ਸੀ ਬਾਕੀ ਇੱਕ ਜਮੈਟਰੀ ਜਿਹੜੀ ਕਰਮਨ ਨੇ ਲਈ ਆ। ਬਾਕੀ ਤਿੰਨ ਲਈਆਂ ਸੀ, ਉਹ ਕਹਿੰਦੇ ਦੋ ਹੋਰ ਜਵਾਕਾਂ ਨੂੰ ਦੇਣੀਆਂ ਨੇ।
ਆਹ ਦੇਖ ਲੈ ਪੁੱਤ, ਇਹਨਾਂ ਚੋਂ ਦੇਖ ਕੋਈ ਇਹਨਾਂ ਚੋਂ।
ਵਿੱਚ ਹੀ ਸ਼ੋਪਨਰ ਆ, ਵਿੱਚ ਹੀ ਗੱਡੀਆਂ ਜਿਹੀਆਂ ਨੇ।
ਆਹ ਵੀ ਵਧੀਆ।
ਇੱਕ ਆਹ।
ਵਧੀਆ ਹੋ ਗਿਆ।
ਪੈਨਸਲਾਂ ਵੀ ਲੈ ਲਈਆਂ ਜੀ ਕਰਮਨ ਨੂੰ, ਜਮੈਟਰੀ ਲੈ ਲਈ, ਪੈਨਸਲ ਲੈ ਲਈ। ਦੂਜੀ ਨੇ ਵਾਲਾਂ ਵਾਲੀ ਯਾਰ ਰਬੜਾਂ ਦੀ ਡੱਬੀ।
ਇਹ ਤਾਂ ਫਿਰ ਟੁੱਟ ਜਾਂਦੀਆਂ ਬਰੀਕ। ਇਹ ਕਾਲੀਆਂ ਲਵਾਂਗੇ, ਇਹ ਤਾਂ ਟੁੱਟ ਜਾਂਦੀਆਂ ਨੇ ਨਾਲ ਫਿਰ ਲੱਗਣ ਵੇਲੇ।
ਆਹ ਪਈਆਂ ਨੇ ਫਿਰ ਦੂਜੀਆਂ ਵੀ।
ਕਾਲੀਆਂ ਲੈ ਆ ਦੇ।
ਆਹ ਰਬੜਾਂ ਦੀ ਡੱਬੀ ਵੀ ਲਈ ਜੀ ਫਿਰ। ਲੈ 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 ਜੀ ਗੈਂਡਾ ਜਾ। ਇਹ ਹੈ ਜੀ ਮਿਸਟਰ ਵਾਈਟ 450 ਦਾ, ਸਰਫ ਐਕਸਲ 610 ਦਾ, ਵੀਲ ਐਕਟਿਵ 240 ਦਾ, ਰੈਨਾ 573 ਦਾ, 7 ਕਿਲੋ। ਭਾਂਡਿਆਂ ਵਾਲੀ ਹਨਾ, ਨਾਲੇ ਬਿਮ ਲੈ ਲਈ, ਨਾਲੇ ਦੂਜੀ ਲੈ ਲਈ। ਆਹ ਤਾਂ 100 ਦੀ ਇੱਕ, ਇੱਕ 120 ਦੀ ਹੈ।
ਇੱਕ ਇਧਰੋਂ ਈਜੀ ਦਾ।
ਕੱਪੜੇ ਜਿਹੇ ਵਾਲੀਆਂ ਇਹ ਵੀ ਪਾ ਲਈ ਜੀ ਫਿਰ। ਫਰਕ ਦੇਖ ਲਓ ਜੀ, ਆਹ ਕੱਪੜੇ ਧੋਣ ਵਾਲੀ 102 ਰੁਪਏ ਦੀ ਹੈ ਸੋਕਰਾ, ਆਹ 121 ਦੀ ਹੈ, 121 ਦੀ, 102 ਦੀ, ਆਹ 135 ਦੀ ਹੈ ਰਿਨ।
ਤੇਲਾਂ ਦੇ ਵੀ ਖਾਸੀ ਆਫ ਆ ਜੀ। ਆ 320 ਦੇ ਨੇ ਦੋ, ਆ 195 ਦੇ ਹੀ ਆ। ਉਹ 335 ਦਾ ਦੂਜਾ ਬਦਾਮਾਂ ਵਾਲਾ। ਆਹ ਚੱਕ ਲੈ 112 ਦਾ। ਔਲਾ ਵੀ ਲੈ ਲੈ ਇੱਕ, ਔਲੇ ਦਾ ਵੀ 195 ਦਾ ਹੀ ਆ। ਸਾਬਣਾਂ ਦੇ ਵੀ ਬਹੁਤ ਲੈਸ ਆ ਜੀ, ਬਾਏ 1 ਗੈਟ 1 ਫ੍ਰੀ। ਆ 165 ਦੇ ਆ। ਚੰਦਨ, ਇਹ ਵੀ ਇੱਕ ਨਾਲ ਇੱਕ ਫ੍ਰੀ ਆ। ਆ ਗੁਲਦਸਤੇ ਜੇ ਵੀ ਮਿਲਦੇ ਨੇ ਜੀ। ਆਹ ਦੇਖੋ, ਲਵ you Karman. ਫੜਿਆ ਕਰ ਤੂੰ। ਲੈ, ਮੈਂ ਕਹੂੰਗਾ ਲਵ you ਬੇਟਾ। ਲੈ ਫੜ ਯਾਰਾ, ਲਵ you ਪਿਆਰੇ ਬੇਟਾ, ਮੈਂ ਤੈਨੂੰ ਬੁੱਕਾ ਦਿੰਦਾ। ਟੈਡੀ ਜਿਹਾ ਮੰਗਦਾ ਸੀ, ਕਿਹੜਾ ਕਾਇਮ ਆ ਯਾਰ? ਇੱਕ ਤਾਂ ਕਾਲਾ ਚਿੱਟਾ ਜਿਹਾ, ਇੱਕ ਆ ਬਰਾਊਨ ਜਿਹਾ। ਬਰਾਊਨ ਜਿਹੇ ਦਾ ਨੱਕ ਜਿਹਾ ਵੱਡਾ ਊਂ, ਫਿਰ ਸੋਹਣਾ ਤਾਂ ਯਾਰ ਚਿੱਟਾ ਜਿਹਾ ਵੱਧ ਲੱਗਦਾ ਹਨਾ, ਕਿ ਭੂਰਾ ਜਿਹਾ ਵੀ ਵਧੀਆ ਲੱਗਦਾ?
ਹਾਂ ਹਾਂ, ਵਧੀਆ ਸੋਹਣਾ ਲੱਗਦਾ।
ਚਿੱਟਾ ਜਿਹਾ ਫਿਰ ਇਹਨੂੰ ਮੈਲਾ ਕਰ ਦੂ ਇਹ।
ਉਹ ਤਾਂ ਮਸ਼ੀਨ ਤੇ ਧੋਇਆ।
ਫਿਰ ਆਹ ਚਿੱਟਾ ਜੀ ਧਰ ਲਾ ਫਿਰ ਯਾਰ।
ਚੱਲ ਬਸ, ਇਹ ਤਾਂ ਖਰਾਬ ਕਰ ਮਹਿੰਗਾ ਲੈ ਲੈ ਕੇ ਸਸਤਾ ਲੈ ਲੈ।
ਕਿਹੜਾ ਮਰਜ਼ੀ ਲੈ ਲੈ ਇਹਦਾ। ਇਹ ਬਲੂਨ ਜੇ ਬਣਾਉਣ ਵਾਲੀ ਵੀ ਹੈ।
ਇਹਨੂੰ ਰਹਿਣ ਦੇ।
ਹੈਂ?
ਇਹ ਰਹਿਣ ਦੇ, ਕੋਈ ਹੋਰ ਚੀਜ਼ ਲੈ ਲਾ।
ਲਏਗਾ ਇਹ? ਲੈਣੀ ਆ?
ਵੀ ਇਹ ਤਾਂ ਖਰਾਬ ਕਰ ਲੂਗਾ,
ਚੱਲ ਇਹਦਾ ਬਲੂਨ ਜੀ ਬਣਾਉਣੇ ਨੇ ਯਾਰ।
ਉਦੋਂ ਤਾਂ ਇਹਨੂੰ
ਆ ਜਵਾਕ ਤਾਂ ਹੀ ਕਰਦੇ ਹੁੰਦੇ ਨੇ। ਸਲੀਪਰ ਜੇ ਵੀ ਲੈ ਲਏ ਜੀ ਕਰਮਨ ਨੂੰ, ਫਿਰ ਭਾਲੂ ਜਿਹਾ ਵੀ ਲੈਤਾ। ਦੇਖੋ, ਸ਼ਾਪਿੰਗ ਫੁੱਲ ਹੋ ਗਈ ਅੱਜ। ਖੁਸ਼ ਆ ਕਰਮਨ, ਇਹਨੂੰ ਚੀਜ਼ਾਂ ਜਿਹੀਆਂ ਖਾਸੀਆਂ ਮਿਲ ਗਈਆਂ, ਬੁਲਬੁਲੇ ਜਿਹੇ ਮਿਲ ਗਏ, ਐਨਕਾਂ ਊਨਕਾਂ, ਫੁੱਲ ਹੀ ਸਮਾਨ ਆ ਜੀ, ਪੈਂਟਾਂ ਪੁੰਟਾਂ। ਕਰੋ ਚੈੱਕ ਫਿਰ ਮਿੱਤਰੋ। ਕਿਉਂ ਲੱਗਦਾ ਸੁਪਰ ਹੀਰੋ ਹੀ ਕਰਮਨ? ਲੱਗਦਾ ਸਰਦਾਰ, ਪੈਂਦਾ ਰੋਹਬ ਸਰਦਾਰ ਦਾ।
ਸੋਹਣੀ ਨਹੀਂ ਲੱਗਦੀ।
ਹੈਂ?
ਸੋਹਣੀ ਨਹੀਂ ਲੱਗਦੀ।
ਕਰ ਚੈੱਕ ਆ। 150-150 ਦੀਆਂ ਵੀ ਨੇ ਜੀ। ਆਹ 200 ਦੀਆਂ ਆ ਗਈਆਂ, ਆਹ 400 ਦੀਆਂ ਆ ਗਈਆਂ। ਮਹਿੰਗੇ ਤੋਂ ਮਹਿੰਗੀ, ਸਸਤੇ ਤੋਂ ਸਸਤੀ। ਆਹ 600 ਵਾਲੀਆਂ ਆ ਗਈਆਂ ਬਾਈ। ਆਹ ਫੇਰ 400-400 ਵਾਲੀਆਂ ਆ ਗਈਆਂ, 500-500 ਵਾਲੀਆਂ ਆ ਗਈਆਂ ਐ ਵੀ। ਆਹ 550-500 ਦੀਆਂ ਆ ਗਈਆਂ, 600 ਦੀਆਂ। ਫਿਰ ਚਾਦਰਾਂ ਵੀ ਦੇਖੀਆਂ ਬਾਈ। ਚ ਬਾਕਸ ਵੀ ਲੈਤਾ ਜੀ ਕਰਮਨ ਨੂੰ ਇੱਕ। ਕਰਮਨ ਨੂੰ ਚੀਜ਼ਾਂ ਤਾਂ ਜ਼ਿਆਦਾ ਹੀ ਮਿਲ ਜਾਂਦੀਆਂ ਨੇ। ਟਰਾਲੀ ਜਿਹੀ ਵੀ ਫੁੱਲ ਹੋ ਗਈ।
ਆਪਣਾ ਬਿੱਲ ਬਣ ਗਿਆ ਸੀ ਜੀ 8390 ਰੁਪਏ। ਫਿਰ ਆਪਾਂ ਕੀਤਾ ਬਿੱਲ ਪੇ ਜੀ।
90 ਹੋ ਗਏ ਜੀ, 8390 ਰੁਪਏ। ਭਰ ਲਿਆ ਜੀ ਟਰਾਲੀ ਜੀ। ਬਹੁਤ ਮਜ਼ਾ ਆਇਆ ਜੀ। ਇੱਥੋਂ ਹੀ ਅਸੀਂ ਕਰਿਆ ਕਰਾਂਗੇ ਬਸ ਸ਼ਾਪਿੰਗ। ਹੁਣ ਅਸੀਂ ਠਾਣ ਲਿਆ ਕਰਕੇ ਸ਼ਾਪਿੰਗ ਮਿੱਤਰੋ। ਕਰਮਨ ਨੇ ਗੁੱਡਾ ਜਿਹਾ ਬਿਠਾਇਆ ਗੋਦੀ 'ਚ, ਚੱਲ ਪਏ ਪਿੰਡ ਨੂੰ ਫਿਰ।
ਫਿਰ ਆ ਗਏ ਮਿੱਤਰੋ, ਆਪਾਂ ਘਰ ਪਹੁੰਚ ਗਏ।
ਹੁਣ ਚੱਲੇ ਜੀ ਆਪਾਂ ਦੁੱਧ ਪਾਉਣ ਮਿੱਤਰੋ। ਆ ਗਿਆ ਜੀ ਹਾਈਡਰਾ ਜਾ, ਹਾਈਡਰਾ ਹੀ ਕਹਿੰਦੇ ਨੇ ਬਾਈ ਇਹਨੂੰ, ਹਾਈਡਰਾ। ਹੁਣ ਲਾਉਣਾ ਢੋਲ ਜੀ ਇਹਦੇ ਨਾਲ। ਆਇਆ ਯਾਰ ਸੈਜੂ ਯਾਰ, ਆਪਣੇ ਕੀ ਹਾਲ ਨੇ ਯਾਰ ਤੇਰੇ? ਠੀਕ ਹੈ ਯਾਰ। ਇਹ ਹੈ ਜੀ ਸਾਡਾ ਸੈਜੂ, ਇਹਨੂੰ ਮਿਲੋ ਜੀ। ਹਾਈਡਰਾ ਜਿਹਾ ਆ ਗਿਆ ਸੀ ਮਿੱਤਰੋ। ਉਧਰ ਬਾਈ ਖੋਲੀ ਜਾਣਾ ਨਾਟ ਢੋਲ ਲਾਉਣਾ ਅੱਜ ਇਹ, ਸਵੇਰੇ ਧਰਨਾ ਨਵਾਂ। ਟਾਈਮ ਦੇਖ ਲਓ ਮਿੱਤਰੋ, 6 ਵੱਜਣ ਵਾਲੇ ਨੇ ਜਮਾ, 6 ਵੱਜ ਹੀ ਗਏ ਨੇ ਬਸ, ਵੱਜਣ ਵਾਲੇ ਕੀ ਨੇ, ਜਮਾ ਵੱਜ ਗਏ ਵੀਰੇ। ਫਿਰ ਆਪਾਂ ਚੱਲੇ ਆਂ ਜੀ ਪੌੜੀ ਫੜਾਉਣ ਉਹਨਾਂ ਨੂੰ। ਇੱਕ
ਫੜੀ ਆ ਚਾਬੀ।
ਬਾਈ ਖੁੱਲ ਗਿਆ ਹੋਰ ਜਮਾ।
ਬਸ ਤੂੰ ਕਹਿੰਦਾ ਮੈਂ ਸੰਗਲ ਮੈਂ ਤਾਂ ਕਰਦਾ ਹੈਡਰਾ ਸੰਗਲ ਪਾ ਕੇ
ਗਿਫਟ ਵੀ ਪਹੁੰਚ ਚੁੱਕਿਆ ਜੀ। ਸਤਿ ਸ੍ਰੀ ਅਕਾਲ। ਲੋਟਾ ਕੰਮ
ਤਾਂ ਲਾਉਂਦੀ ਨੇ ਅੱਜ ਤਾਂ।
ਹਾਂ, ਅੱਜ ਤਾਂ ਲਾਉਂਦੀ ਨੇ, ਕੱਲ ਨੂੰ ਧਰਨਾ ਨਵਾਂ। ਹਨੇਰਾ ਕਰ ਲਿਆ ਯਾਰ ਇਹਨਾਂ ਨੇ ਬਾਈਆਂ ਨੇ ਆਉਣ ਵੇਲੇ।
ਦੁਨੀਆ ਨੇ ਵਾਲੇ।
ਹਾਂ, ਅੱਜ ਤਾਂ ਖਾਸੇ ਟਾਈਮ ਨੇ ਉਹ ਹਨੇਰਾ ਹੋ ਗਿਆ ਬਸ, ਹੁਣ ਤਾਂ 6 ਵਜੇ ਤਾਂ ਹਨੇਰਾ ਹੋ ਜਾਣਾ, 6:15 ਹੋ ਗਏ। ਸੈੱਟ ਨਹੀਂ ਆ ਰਿਹਾ ਜੀ ਕੰਮ, ਹੁਣ ਇੱਧਰ ਨੂੰ ਕਰਕੇ ਲਿਆਉਣਾ ਪਊ। ਹਾਈਡਰਾ ਜਿਹਾ ਸੈੱਟ ਨਹੀਂ ਆ ਰਿਹਾ ਜੀ, ਇਹ ਮਾੜੀ ਜਿਹੀ ਕੱਚ ਰਹਿੰਦੀ ਹੈ ਜੀ 2 ਫੁੱਟ ਦੀ, ਤਾਂ ਕਰਕੇ ਹੁਣ ਮੋੜ ਕੇ ਇੱਧਰਲੇ ਪਾਸੇ ਲਾਇਆ ਜੀ। ਹੁਣ ਚੱਕਤਾ ਜੀ ਹਾਈਡਰਾ ਜਿਹਾ, ਹੁਣ ਪਹੁੰਚ ਜੂਗਾ। ਸਹੀ ਗੱਲ ਹੈ। ਆਇਆ ਚਾ
ਉਹ ਸਾਈਡ ਤੇ ਖੜਾ ਵਧੀਆ ਲੋਟ ਹੈ, ਹੁਣ ਇੱਥੇ ਹੀ ਨਹੀਂ ਪਤਾ ਘੁੰਮ ਕੇ ਇੱਧਰ ਨੂੰ ਆ ਜੇ।
ਠੀਕ ਹੈ ਜੀ। 6:17 ਹੋ ਗਏ ਜੀ, ਹਾਲੇ ਤੱਕ ਉਧਰ ਹੀ ਚੱਲ ਰਿਹਾ, ਲੋਟ ਨਹੀਂ ਆ ਰਿਹਾ ਕੰਮ, ਹੁਣ ਆਊ ਲੋਟ।
ਉਹ ਮੂਹਰੇ ਨਹੀਂ ਸੀ ਜਾਂਦਾ ਜੀ, ਫਿਰ ਕਹੀ ਨਾਲ ਸੈੱਟ ਕਰਿਆ, ਕਹੀ ਨਾਲ ਪੱਟ ਕੇ ਥਾਂ, ਫਿਰ ਕਰਤਾ ਮੂਹਰ ਨੂੰ ਜੀ ਹੈਡਰਾ ਜਿਹਾ।
ਦੋਨਾਂ ਪਾਸੇ ਵਧੀਆ ਪੈ ਗਿਆ।
ਹਾਂ, ਬਸ ਬੰਦ ਕਰ ਨਾਲੇ ਪਤਾ ਹੁਣ ਟੋਆ ਉਹਦਾ ਪਤਾ, ਉਹ ਇੱਟ ਲੱਗ ਨਾਲੇ ਟੋਆ ਪਟੇ ਇੱਟ ਲੱਗ ਗਈ ਇਹਨੇ ਹੋ ਗਿਆ।
ਲੈ ਹੁਣ ਦੋਨਾਂ ਪਾਸੇ ਪੈ ਗਿਆ ਬਾਈ।
ਪੈ ਗਿਆ ਸੰਗਲ ਸਮਾਰ ਕੇ ਪੈ ਗਿਆ ਨਾ ਬਾਈ।
ਹਾਂ, ਮੈਂ ਉਤਰਿਆ ਨਾ।
ਉਤਰਿਆ ਤੇ ਐਂ ਦੇਖੂਗਾ ਉਹ ਕੌਲੀ ਦੇ ਬਸਾਈ ਕੇ ਤਾਰ ਕੇ ਕੌਲੀ ਭੰਨ ਕੇ ਮਾਰੂ ਉਹ।
ਤੂੰ ਉਤਰਿਆ ਹੁਣ
ਹੈ
ਸੰਗਲ ਪਰੇ ਥੱਲੇ ਆ।
ਮਾੜਾ ਦੇਖ ਲੈ, ਚੈੱਕ ਕਰ ਲੈ, ਦੇਖ ਬਈ, ਚੈੱਕ ਕਰ ਲੈ ਕਿਹੜਾ।
ਯਾਰ,
ਤੁਸੀਂ ਆਪ ਤੈਨੂੰ ਹੁਣ ਬੰਦ ਗਿਆ।
ਹਾਂ,
ਕੋਈ ਨਹੀਂ ਬਾਈ, ਤੂੰ ਦੇਖ ਲੈ।
ਹੁਣ ਤੂੰ ਆਪ ਦੇਖ।
ਆਈਂ ਹੈ ਜੀ ਆਪਣੀ ਡਿਊਟੀ ਬਸ ਆ ਬੈਟਰੀ ਐਂ ਫੜ ਕੇ ਇਹ ਤੇ ਡਿਊਟੀ ਲਾਤੀ। ਕਹਿੰਦੇ ਨਾ ਬੈਟਰੀ ਫੜੀ ਰੱਖਣਾ, ਬਲੌਗ ਬਣਾਈ ਆ। ਮੈਂ ਕਿਹਾ ਠੀਕ ਹੈ। ਗਿਫਟੀ ਹੱਸਿਆ ਜੀ ਫਿਰ ਵੀ ਗੱਲ ਤਾਂ ਸਹੀ ਕਹਿਣਾ ਵੀ ਡਿਊਟੀ।
ਫਿਰ ਕਾਕਾ ਆ ਗਿਆ ਜੀ, ਕਾਕਾ।
ਸਮਝ ਗਿਆ, ਲਾਈਨ ਵੀ ਚੱਲਦੀ ਹੋਊ ਹਨਾ, ਲਾਈਨ ਤਾਂ ਜੇ ਇਹਨੂੰ ਕਹਿੰਦੇ ਬੰਦ ਹੀ ਕਰਾਂਗੇ।
ਫਿਰ ਕਾਕਾ ਆ ਗਿਆ ਜੀ, ਕਾਕਾ। ਉਹ ਬੈਠਾ ਜੀ ਸੀਟ ਤੇ, ਉਹ ਕਹਿੰਦਾ ਮੈਂ ਕਰੂੰ ਬੱਤ ਸੁੱਤ ਦਾ ਨਹੀਂ ਆਉਂਦਾ ਬੱਤ। ਨਵਾਂ ਜਿਹੜਾ ਹੁਣ ਆਇਆ। ਆਪਣੀ ਤਾਂ ਆਹੀ ਡਿਊਟੀ ਹੈ ਜੀ ਬਸ, ਬੈਟਰੀ ਉਹ ਤੇ ਵਾਹ ਲਾ ਲਿਆ ਵੀ ਮਿੱਤਰੋ। ਕਾਹਨੂੰ ਹਟਦੇ ਆ, ਤੁਹਾਨੂੰ ਕਿਹਾ ਸੀ ਪਹਿਲਾਂ ਹੀ ਵੀ ਲਾ ਕੇ ਹਟਾਂਗੇ, ਓਨਾ ਚਿਰ ਅਸੀਂ ਪੈਂਦੇ ਨਹੀਂ। ਲਾ ਲਿਆ ਜੀ, ਵੱਡੇ ਵੱਡੇ ਟਰਾਂਸਫਾਰਮ ਲਾ ਲਏ, ਇਹਦਾ ਗੱਲ ਹੀ ਕੋਈ ਨਹੀਂ।
ਆ ਦਰਸ਼ਕੋ, ਬੈਟਰੀ ਚੈੱਕ ਕਰੋ, ਦੇਖੋ ਇਹ ਐਂ ਵੀ ਜਗਦੀ ਹੈ, ਐਂ ਵੀ ਬਲੈਂਕ ਜਿਹੀਆਂ ਵੀ ਕਰਦੀ ਹੈ, ਇਧਰੋਂ ਮੁੱਠਾ ਜਿਹਾ ਵੀ ਜਗਦਾ।
ਕਿਵੇਂ ਲੱਗੀ ਬੈਟਰੀ ਤੁਹਾਨੂੰ ਦੱਸੋ ਕਮੈਂਟ ਕਰਕੇ। ਧਰਤਾ ਟਰਾਲੀ 'ਚ ਵੀਰੇ, ਹੋ ਗਿਆ ਕੰਮ ਫਤਿਹ। ਹੁਣ ਸਵੇਰੇ ਲੈ ਕੇ ਜਾਵਾਂਗੇ, ਸਵੇਰੇ ਬਰਨਾਲਿਓਂ ਬਦਲ ਕੇ ਲਿਆਵਾਂਗੇ ਦੂਜਾ, ਇਹਨੂੰ ਜਮ੍ਹਾਂ ਕਰਾਵਾਂਗੇ। ਚੰਗਾ ਵੀ ਮਿੱਤਰੋ, ਗੁੱਡ ਨਾਈਟ। ਅੱਜ ਦਾ ਆਪਣਾ ਬਲੌਗ ਸਮਾਪਤ ਹੁੰਦਾ ਜੀ।